ਵਾਹਿਗੁਰੂ ਜੀ ਕੀ ਫਤਿਹ ਜੀ। ਆਪਣੇ ਵੀਰਾਂ ਦੇ ਵਿਚਾਰ ਸੁਣੇ ਨੇ ਔਰ ਬਹੁਤ ਹੀ ਚੰਗੇ ਵਿਚਾਰ ਨੇ। ਜੋ ਦਾਸ ਦਾ ਪਹਿਲੇ ਜਦੋਂ ਇਹ ਸਾਰੀ ਜਿਹੜੀ ਘਟਨਾਵਾਂ ਵਾਪਰ ਰਹੀਆਂ ਹਨ, ਇਹਨਾਂ ਬਾਰੇ ਵਿਚਾਰ ਜੋ ਦਾਸ ਸੋਚਦਾ ਸੀ ਉਸ ਵੇਲੇ, ਜੋ ਮੇਨ ਮੇਰੇ ਮਨ ਵਿੱਚ ਸੀ, ਉਹ ਇਹ ਸੀ ਵੀ ਪਿਛਲੇ ਵੀਹ ਪੱਚੀ ਸਾਲਾਂ ਵਿੱਚ ਜਿਹੜੀ ਸਾਡੀ ਪੰਥਕ ਪਾਰਟੀ ਅਕਾਲੀ ਦਲ ਸੀ, ਉਹਦਾ ਬਹੁਤ ਜ਼ਿਆਦਾ ਘਾਣ ਹੋਇਆ ਅਤੇ ਪੰਥਕ ਪਾਰਟੀ ਦਾ ਸਰੂਪ ਬਦਲ ਕੇ ਇੱਕ ਸਿਆਸੀ ਪਾਰਟੀ ਕਹਿ ਲਓ, ਜਿਵੇਂ ਨਾਰਮਲ ਤੌਰ 'ਤੇ ਜਿਵੇਂ ਬੀ ਜੇ ਪੀ ਹੈ, ਕਾਂਗਰਸ ਹੈ, ਉਹ ਸਰੂਪ ਵਿੱਚ ਲੈ ਆਉਂਦੀ। ਜੋ ਅਕਾਲੀ ਦਲ ਬਾਦਲ ਸੀ, ਇਹ ਸ਼੍ਰੋਮਣੀ ਅਕਾਲੀ ਦਲ ਤੋਂ ਇਹਦਾ ਬਦਲਵਾਂ ਰੂਪ ਅਕਾਲੀ ਦਲ ਬਾਦਲ ਹੋ ਗਿਆ। ਔਰ ਮੈਂ ਸਮਝਦਾ ਵੀ ਉਹਦੇ ਨਾਲ ਅਕਾਲੀ ਦਲ ਵੀ ਨਾ ਲਾਇਆ ਜਾਏ, ਸਿਰਫ ਬਾਦਲ ਦਲ ਹੀ ਕਹਿ ਦਿੱਤਾ ਜਾਵੇ ਤੇ that would be sufficient. ਹੁਣ ਹੁੰਦਾ ਕੀ ਹੈ ਕਿ ਜਿਨ੍ਹਾਂ ਕੁਰਬਾਨੀਆਂ ਨੂੰ ਲੈ ਕੇ, ਸ਼ਹੀਦੀਆਂ ਨੂੰ ਲੈ ਕੇ, ਸਟਰਗਲ ਨੂੰ ਲੈ ਕੇ ਅਕਾਲੀ ਦਲ ਦੀ ਫਾਰਮੇਸ਼ਨ ਹੋਈ ਸੀ, ਉਹ ਜਿੰਨੇ ਵੀ ਮੁੱਦੇ ਸੀ, ਰਾਜਨੀਤਿਕ ਮੁੱਦੇ ਸੀ, ਧਾਰਮਿਕ ਮੁੱਦੇ ਸੀ ਜਾਂ ਸਮਾਜਿਕ ਮੁੱਦੇ ਸੀ, ਉਹ ਸਾਰੇ ਮੁੱਦੇ ਬਾਦਲ ਦਲ ਵੱਲੋਂ ਵਿਸਾਰ ਦਿੱਤੇ ਗਏ। ਔਰ ਇਹਨੂੰ ਵਿਸਾਰਨ ਦਾ ਜਿਹੜਾ ਕੰਮ ਸ਼ੁਰੂ ਹੋਇਆ, ਇਹ ਉਦੋਂ ਹੀ ਸ਼ੁਰੂ ਹੋਇਆ ਜਦੋਂ ਮੂਵਮੈਂਟ ਨੂੰ ਖਤਮ ਕਰਤਾ ਗਿਆ, ਕੁਚਲ ਦਿੱਤਾ ਗਿਆ। ਉਸ ਤੋਂ ਬਾਅਦ ਜਦੋਂ ਕੌਮ ਵਿੱਚ ਖਲਾਅ ਪੈਦਾ ਹੋ ਗਿਆ ਅਤੇ ਇਹ ਬਾਦਲ ਦਲ ਉਸ ਵੇਲੇ ਆਪਣੀ ਹੋਂਦ ਵਿੱਚ ਆ ਗਿਆ। ਕਾਫੀ ਸਮੇਂ ਤੋਂ ਇਹ ਗੱਲ ਕਹੀ ਜਾ ਰਹੀ ਸੀ ਕਿ ਜਦੋਂ ਅਕਾਲੀ ਪਾਵਰ 'ਚ ਆਉਂਦੇ ਨੇ, ਉਦੋਂ ਤਾਂ ਉਹ ਕਹਿੰਦੇ ਜੀ ਪੰਥ ਖਤਰੇ ਵਿੱਚ ਹੈ। ਉਹ ਜਦੋਂ ਪਾਵਰ 'ਚ ਨਹੀਂ ਹੁੰਦੇ, ਉਦੋਂ ਕਹਿੰਦੇ ਪੰਥ ਖਤਰੇ 'ਚ ਹੈ, ਔਰ ਜਦੋਂ ਪਾਵਰ 'ਚ ਆਉਂਦੇ ਉਹ ਆਪਣੇ ਸਾਰੇ ਮੁੱਦੇ ਵਿਸਾਰ ਦਿੰਦੇ ਹੈ। ਇਹ ਤਾਂ ਮੈਂ ਕਹਾਂਗਾ ਵੀ ਇਹ ਸੋਚ ਤੇ ਅਕਾਲੀਆਂ ਦੀ ਉਹ ਸ਼ੁਰੂ ਤੋਂ ਹੀ ਰਹੀ ਹੈ ਕਿ ਉਹਨਾਂ ਨੇ ਕਦੇ ਵੀ ਪਾਵਰ 'ਚ ਰਹਿੰਦਿਆਂ ਜਿਹੜੇ ਸਿੱਖਾਂ ਦੇ ਮੁੱਦੇ ਸੀਗੇ, ਉਹ ਕਦੇ ਵੀ ਉਹਨਾਂ ਨੂੰ ਨਹੀਂ ਚੁੱਕਿਆ। ਲੇਕਿਨ ਜਦੋਂ ਬਾਦਲ ਦੀ ਸਰਦਾਰੀ ਹੋਈ, ਦਸ ਸਾਲ ਇਹਨਾਂ ਨੇ ਰਾਜ ਕੀਤਾ, ਉਸ ਤੋਂ ਪਹਿਲੇ ਵੀ ਪੰਜ ਸਾਲ ਕੀਤਾ, ਇਹਨਾਂ ਨੇ ਸਿਰਫ ਜਿੰਨੀ ਰਾਜਨੀਤੀ ਕੀਤੀ ਉਹ ਸਾਰੀ ਕੁਰਸੀਆਂ ਵਾਲੀ ਰਾਜਨੀਤੀ ਕੀਤੀ ਅਤੇ ਪਾਵਰ ਵਾਲੀ, ਆਪਣੇ ਪਰਿਵਾਰ ਨੂੰ ਪ੍ਰਮੋਟ ਕਰਨ ਵਾਲੀ ਰਾਜਨੀਤੀ ਕੀਤੀ। ਉਸ ਰਾਜਨੀਤੀ ਦਾ ਅਸਰ ਇਹ ਹੋਇਆ ਕਿ ਅਕਾਲੀ ਦਲ ਵੀ ਜਿਹੜਾ ਸੀਗਾ ਜਾਂ ਬਾਦਲ ਦਲ ਵੀ ਸੀਗਾ, ਉਹ ਇੱਕ ਕਨਫਿਊਜ਼ਿੰਗ ਸਟੇਟਸ ਵਿੱਚ ਆ ਗਿਆ।
ਉਹਨਾਂ ਨੂੰ ਆਪ ਇਹ ਨਹੀਂ ਸੀ ਪਤਾ ਕਿ ਬਈ ਅਸੀਂ ਪੰਥਕ ਪਾਰਟੀ ਹਾਂ ਜਾਂ ਅਸੀਂ ਪੰਜਾਬੀ ਪਾਰਟੀ ਹਾਂ। ਜਦੋਂ ਕੋਈ ਪੰਥਕ ਪਾਰਟੀ ਦੀ ਗੱਲ ਚੱਲਦੀ ਸੀ ਤੇ ਉਹ ਕਹਿੰਦੇ ਸੀ ਕਿ ਵੀ ਸ਼੍ਰੋਮਣੀ ਕਮੇਟੀ ਦੀ ਚੋਣਾਂ ਵਿੱਚ ਉਹ ਆਪਣੇ ਆਪ ਨੂੰ ਪੰਥਕ ਪਾਰਟੀ ਕਹਿ ਕੇ ਲੜਦੇ ਹੁੰਦੇ ਸੀ। ਤੇ ਜਦੋਂ ਕੋਈ ਵਿਸ਼ੇ ਦੀ ਗੱਲ ਚੱਲਦੀ ਸੀ ਜਾਂ ਹੋਰ ਗੱਲਾਂ ਚੱਲਦੀਆਂ ਸੀ ਤੇ ਉਦੋਂ ਉਹ ਕਹਿੰਦੇ ਸੀਗੇ ਜੀ ਅਸੀਂ ਤੇ ਇਹ ਪੰਜਾਬੀ ਪਾਰਟੀ ਹਾਂ। ਔਰ ਜਿਹੜਾ ਅਕਾਲੀ ਦਲ ਦਾ ਸੰਵਿਧਾਨ ਸੀ, ਉਹ ਸੰਵਿਧਾਨ ਦੇ ਮੁਤਾਬਕ ਅਸੀਂ ਉਹ ਵੀ ਸਮਾਂ ਦੇਖਿਆ, ਪੰਜਾਬੀ ਸੂਬੇ ਦਾ ਵੀ ਮੋਰਚਾ ਲੱਗਾ, ਉਹਦੇ ਬਾਅਦ ਧਰਮ ਯੁੱਧ ਮੋਰਚਾ ਵੀ ਲੱਗਾ। ਜਿਹੜੀ ਸਰਦਾਰੀ ਸੀ ਅਕਾਲੀ ਦਲ ਦੀ, ਉਹ ਸਾਰੀ ਅੰਮ੍ਰਿਤਧਾਰੀ ਜਿਹੜੇ ਸਿੰਘ ਸੀਗੇ ਉਹਨਾਂ ਦੇ ਹੱਥ ਵਿੱਚ ਸੀ। ਲੇਕਿਨ ਜਦੋਂ ਬਾਦਲ ਦਲ ਨੇ ਇਹ ਪੰਜਾਬੀ ਪਾਰਟੀ ਬਣਾਈ ਤੇ ਉਹ ਸਭ ਚੀਜ਼ਾਂ ਵਿਸਾਰ ਕੇ ਇਹਨਾਂ ਨੇ ਉਹਦੇ ਵਿੱਚ ਇਨਡਿਸਕ੍ਰਿਮੀਨੇਟ ਭਰਤੀ ਕੀਤੀ। ਹਿੰਦੂ ਵੀ ਭਰਤੀ ਕੀਤੇ, ਮੁਸਲਮਾਨ ਵੀ ਭਰਤੀ ਕੀਤੇ। ਇਹਨਾਂ ਨੇ ਇਹ ਕਹਿ ਦਿੱਤਾ ਜੀ ਸਾਡੇ ਜਿਹੜੇ ਪੰਥਕ ਮੁੱਦੇ ਨੇ ਇਹਨਾਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਅਸੀਂ ਤਾਂ ਜਿਹੜੀ ਹੈ ਰਾਜ ਰਾਜ ਸੱਤਾ ਵਾਸਤੇ ਅਸੀਂ ਜੋ ਕੁਝ ਕਰਨਾ ਉਹ ਕਰਨਾ। ਇਹ ਜਿਹੜੀਆਂ ਪਿੱਛੇ ਘਟਨਾਵਾਂ ਹੋਈਆਂ, ਇਹਨਾਂ ਘਟਨਾਵਾਂ ਕਰਕੇ ਔਰ ਜੋ ਅਕਾਲੀ ਦਲ ਦੀ ਦੁਰਦਸ਼ਾ ਹੋਈ, ਆਮ ਸੰਗਤ ਜਿਹੜੀ ਸੀ ਉਹ ਬਹੁਤ ਹੀ ਨਿਰਾਸ਼ਾ ਦੀ ਹਾਲਤ ਵਿੱਚ ਸੀ। ਜਦੋਂ ਇਹਨਾਂ ਨੇ ਹੁਣ ਪਿੱਛੇ ਜੇ ਇਹ ਜਿਹੜੀ ਗੱਲ ਚੱਲੀ, ਇਹਨਾਂ ਦੇ ਅਕਾਲ ਤਖਤ ਸਾਹਿਬ ਦੇ ਪੇਸ਼ ਹੋਣ ਵਾਲੀ ਗੱਲ ਚੱਲੀ, ਉਦੋਂ ਆਮ ਲੋਕੀ ਸਿਰਫ ਇਹ ਚਾਹੁੰਦੇ ਸੀ ਕਿ ਇੱਕ ਤੇ ਜਿਹੜੀ ਪਾਰਟੀ ਹੈ ਨਾ ਆਪਣੇ ਪੁਰਾਣੇ ਸਰੂਪ ਵਿੱਚ ਆ ਜਾਏ, ਪੰਥਕ ਸਰੂਪ ਵਿੱਚ ਆ ਜਾਏ, ਖੇਤਰੀ ਪਾਰਟੀ ਹੈ, ਔਰ ਸਾਨੂੰ ਤਾਂ ਜੋ ਪੰਜਾਬੀਆਂ ਦਾ, ਸਿੱਖਾਂ ਦਾ ਕੋਈ ਭਲਾ ਹੋ ਸਕੇ। ਦੂਸਰੀ ਜਿਹੜੀ ਸਭ ਤੋਂ ਵੱਡੀ ਘਟਨਾ ਸੀ ਉਹ ਇਹ ਸੀ, ਬਾਦਲ ਦਲ ਨੇ ਜਿਹੜੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਸੀ ਉਹਨੂੰ ਇੰਨਾ ਖੋਰਾ ਲਾਇਆ ਕਿ ਲੋਕਾਂ ਦਾ ਅਕਾਲ ਤਖਤ ਦੇ ਉੱਪਰੋਂ ਵੀ ਵਿਸ਼ਵਾਸ ਉੱਠ ਗਿਆ, ਲੋਕਾਂ ਦਾ ਇਹਨਾਂ ਜਥੇਦਾਰਾਂ ਦੇ ਉੱਪਰ ਹੀ ਵਿਸ਼ਵਾਸ ਉੱਠ ਗਿਆ। ਉਹਦੇ ਬਾਰੇ ਕੋਈ ਜ਼ਿਆਦਾ ਗੱਲ ਕਹਿਣ ਦੀ ਲੋੜ ਨਹੀਂ। ਗਿਆਨੀ ਗੁਰਬਚਨ ਸਿੰਘ ਦਾ ਰੋਲ ਸਾਰਿਆਂ ਨੂੰ ਪਤਾ ਹੈ, ਜੋ ਕੁਛ ਵੀ ਉੱਥੇ ਸੌਦਾ ਸਾਹਿਬ ਦਾ ਆਇਆ, ਜੋ ਕੁਛ ਹੋਇਆ। ਗੁਰੂ ਸਾਹਿਬ ਵੀ ਚਲੋ ਫਿਰ ਕਲਾ ਵਰਤੀ, ਤੇ ਜਦੋਂ ਦੋ ਹਜ਼ਾਰ ਪੰਦਰਾਂ ਦੀਆਂ ਬੇਅਦਬੀਆਂ ਹੋਈਆਂ ਤੇ ਦੋ ਹਜ਼ਾਰ ਪੰਦਰਾਂ 'ਚ ਬੇਅਦਬੀਆਂ ਹੁੰਦੀਆਂ ਨੇ, ਦੋ ਹਜ਼ਾਰ ਚੌਵੀ ਵਿੱਚ ਇਹ ਕਿਹਾ ਜਾਂਦਾ ਵੀ ਇਹਨੂੰ ਤਲਬ ਕਰੋ, ਉਹ ਜਿਹੜੀਆਂ ਸਜ਼ਾਵਾਂ ਨੇ ਜਾਂ ਤਨਖਾਹਾਂ ਨੇ ਜਾਂ ਜੋ ਵੀ ਕਹਿ ਲਈਏ, ਉਹ ਆ ਕੇ ਲੱਗਦੀਆਂ ਦੋ ਹਜ਼ਾਰ ਚੌਵੀ ਵਿੱਚ। ਨੌ ਸਾਲ ਕੁਛ ਵੀ ਨਹੀਂ ਹੋਇਆ। ਉਹਦੇ ਵਿੱਚ ਕੀ ਸੀਗਾ ਵੀ ਜਿਹੜੇ ਗਿਆਨੀ ਗੁਰਬਚਨ ਸਿੰਘ ਸੀ ਉਹਨੂੰ ਜਿੰਨਾ ਵੀ ਇਹ ਵਰਤ ਸਕਦੇ ਸੀਗੇ ਉਹਨਾਂ ਨੇ ਵਰਤਿਆ, ਔਰ ਉਹਨਾਂ ਕੋਲੋਂ ਅਕਾਲ ਤਖਤ ਸਾਹਿਬ ਦੀ ਜੋ ਮਾਨ ਮਰਿਆਦਾ ਸੀ ਉਹਨੂੰ ਇੱਕ ਵੱਡਾ ਧੱਕਾ ਪਹੁੰਚਿਆ। ਸੋ ਸਿੱਖਾਂ ਦੇ ਮਨ ਵਿੱਚ ਇਹ ਸੀ, ਆਮ ਸਿੱਖ ਇਹ ਸੋਚਦਾ ਸੀ ਕਿ ਹੁਣ ਚਲੋ ਇਹ ਜੋ ਇਹਨਾਂ ਨੂੰ ਤਲਬ ਕੀਤਾ, ਇੱਥੇ ਪੇਸ਼ ਹੋਏ ਨੇ ਆ ਕੇ, ਤੇ ਚਲੋ ਵੀ ਮਾਨ ਮਰਿਆਦਾ ਜਿਹੜੀ ਹੈ ਸ਼ਾਇਦ ਦੁਬਾਰਾ ਕਾਇਮ ਹੋ ਜਾਏ। ਦੋ ਦਸੰਬਰ ਦਾ ਦਿਨ ਆ ਗਿਆ। ਦੋ ਦਸੰਬਰ ਨੂੰ ਜੋ ਵੀ ਉੱਥੇ ਫੈਸਲੇ ਹੋਏ, ਇੱਕ ਆਮ ਪਰਿਵਾਰ ਲੋਕਾਂ ਵਿੱਚ ਇਹ ਗਿਆ ਕਿ ਇਹ ਜੀ ਬਹੁਤ ਵਧੀਆ ਫੈਸਲੇ ਨੇ ਜ਼ਿਆਦਾਤਰ ਜਿਹੜੇ ਸੀ, ਤੇ ਹੋ ਸਕਦਾ ਹੁਣ ਪੰਥ ਨੂੰ ਇੱਕ ਆਸ ਬੱਝ ਗਈ।
ਹੁਣ ਦੇਖੋ, ਇਹ ਗੱਲਾਂ ਹੋਣ ਦੇ ਬਾਵਜੂਦ ਜਿਹੜੇ ਅਕਾਲੀ ਉੱਥੇ ਪੇਸ਼ ਹੋਏ ਨੇ, ਸਾਰੀ ਅਕਾਲੀ ਕੈਬਨਿਟ, ਸਾਰੇ ਸ਼੍ਰੋਮਣੀ ਕਮੇਟੀ ਵਾਲੇ ਉੱਥੇ ਪੇਸ਼ ਹੋਏ ਔਰ ਸਾਰਿਆਂ ਨੇ ਇਹ ਗੱਲ ਆਮ ਕਹੀ ਕਿ ਜੀ ਅਸੀਂ ਇੱਕ ਨਿਮਾਣੇ ਸਿੱਖ ਵਜੋਂ ਪੇਸ਼ ਹੋਏ ਹਾਂ। ਲੇਕਿਨ ਜਦੋਂ ਇਹ ਚੌੜੇ ਵਾਲਾ ਵਾਪਰਿਆ ਜਿਹੜਾ ਕਾਂਡ ਹੈ, ਉਸ ਤੋਂ ਬਾਅਦ ਪਤਾ ਲੱਗਾ ਵੀ ਇਹ ਤਾਂ ਸਾਰਾ ਡਰਾਮਾ ਸੀ। ਦੇਖੋ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਹੈ, ਸੰਗਤਾਂ ਦੇ ਗੋਲੀਆਂ ਚੱਲਦੀਆਂ ਨੇ, ਸਿੰਘ ਸ਼ਹੀਦ ਹੁੰਦੇ ਆ, ਉਦੋਂ ਇਹਨਾਂ ਦੇ ਮੂੰਹ ਨਹੀਂ ਖੁੱਲੇ, ਉਦੋਂ ਕਿਸੇ ਨੇ ਕੰਡੈਮ ਨਹੀਂ ਕੀਤਾ, ਉਹਨਾਂ ਨੇ ਕਿਸੇ ਨੇ ਆਵਾਜ਼ ਨਹੀਂ ਉਠਾਈ। ਇੱਕ ਛੋਟੀ ਜਿਹੀ ਘਟਨਾ, ਔਰ ਉਹ ਵੀ ਘਟਨਾ ਆਪਾਂ ਉਹਨੂੰ ਇਹ ਕਹਿ ਸਕਦੇ ਆਈਸੋਲੇਟਡ ਘਟਨਾ ਸੀ, ਉਹ ਕੋਈ ਇਹ ਨਹੀਂ ਸੀ ਵੀ ਕੋਈ ਗਿਣੀ ਮਿੱਥੀ ਕੋਈ ਸਾਜ਼ਿਸ਼ ਸੀ ਜਾਂ ਕੋਈ ਪਲਾਨ ਸੀ, ਤੇ ਉਹਦੇ ਤੇ ਇਹਨਾਂ ਨੂੰ ਇੱਕ ਮੌਕਾ ਮਿਲ ਗਿਆ। ਉੱਥੋਂ ਇਹਨਾਂ ਦਾ ਨਾ ਜੋ ਇੰਟਰਨਲ ਇਹਨਾਂ ਦੇ ਮਨਾਂ ਵਿੱਚ ਸੀਗੀ, ਉਹ ਸਾਰੀ ਚੀਜ਼ ਐਕਸਪੋਜ਼ ਹੋ ਗਈ ਕਿ ਵੀ ਇਹ ਜਿਹੜੇ ਸਾਰਾ ਡਰਾਮਾ ਸੀਗਾ, ਇਹਨਾਂ ਦੇ ਮਨ ਉੱਥੇ ਦੇ ਉੱਥੇ ਹੀ ਨੇ। ਜੋ ਇਹਨਾਂ ਨੇ ਗੱਲਾਂ ਕਹੀਆਂ, ਜਿਸ ਤਰ੍ਹਾਂ ਉਹਨਾਂ ਦੀ ਨਿੰਦਾ ਹੋਈ। ਸੋ ਦਾਸ ਦਾ ਜੋ ਵਿਚਾਰ ਹੈ ਉਹ ਇਹ ਵਿਚਾਰ ਹੈ ਕਿ ਟਾਈਮ, ਮੈਂ ਸਮਝਦਾ ਵੀ ਟਾਈਮ ਇੱਕ ਫੈਕਟਰ ਹੈ, ਉਹ ਇਹ ਵਿਚਾਰ ਹੈ। ਪਹਿਲੀ ਗੱਲ ਤੇ ਮੈਂ ਸੋਚਦਾ ਕਿ ਅਕਾਲੀ ਦਲ ਜਿਹੜੀ ਪਾਰਟੀ ਹੈ ਉਹ ਸਾਡੀ ਪਾਰਟੀ ਹੈ। ਸਾਡੇ ਜਿਹੜੇ ਦਾਦੇ ਪੜਦਾਦੇ ਸਾਰੇ ਟਕਸਾਲੀ ਅਕਾਲੀ ਸੀ, ਉਸ ਪਾਰਟੀ ਨੂੰ ਕਿਸੇ ਵੀ ਕੀਮਤ ਤੇ ਛੱਡਣਾ ਨਹੀਂ ਚਾਹੀਦਾ। ਹੁਣ ਉਸ ਪਾਰਟੀ ਨੂੰ ਆਪਾਂ ਕਿਵੇਂ ਉਹਦੇ ਸੁਧਾਰ ਲਿਆ ਸਕਦੇ ਹਾਂ? ਜਿਹੜੀ ਸੱਤ ਮੈਂਬਰੀ ਕਮੇਟੀ ਬਣੀ, ਸੱਤ ਮੈਂਬਰੀ ਕਮੇਟੀ ਵਿੱਚ ਇੱਕ ਦੋ ਜਿਹੜੇ ਹੈਗੇ ਜਿਵੇਂ ਬੰਡੂਗਰ ਹੈ ਜਾਂ ਇਹ ਧਾਮੀ ਹੈ, ਇਹਨੂੰ ਛੱਡ ਕੇ ਬਾਕੀ ਜਿੰਨੇ ਵੀ ਉਹਦੇ ਵਿੱਚ ਮੈਂਬਰ ਲਏ ਗਏ, ਉਹ ਸਾਰੇ ਮੈਂਬਰ ਉਹੀ ਸੀਗੇ ਜਿਹੜੇ ਪਿੱਛੇ ਜਿਨ੍ਹਾਂ ਨੇ, ਹਾਂ, ਉਹਨਾਂ ਨੇ ਜਿਹੜੀ ਆਵਾਜ਼ ਉਠਾਈ ਉਹਦੀ। ਸੋ ਸੱਤ ਮੈਂਬਰੀ ਕਮੇਟੀ 'ਤੇ ਸਾਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ। ਮੇਰਾ ਇਸ਼ੂ ਇਹ ਹੈ ਕਿ ਹੁਕਮਨਾਮੇ ਭਾਵੇਂ ਤੁਸੀਂ ਦਸ ਇਸ਼ੂ ਕਰ ਦਿਓ ਤਾਂ ਭਾਵੇਂ ਪੰਜਾਹ ਇਸ਼ੂ ਕਰ ਦਿਓ, ਜਦੋਂ ਤੱਕ ਹੁਕਮਨਾਮੇ ਦੀ ਇੰਪਲੀਮੈਂਟੇਸ਼ਨ ਨਹੀਂ ਹੁੰਦੀ ਉਦੋਂ ਤੱਕ ਉਹਦੀ ਕੋਈ ਮਹੱਤਤਾ ਨਹੀਂ, ਉਹਦੀ ਕੋਈ ਵੈਲਿਊ ਨਹੀਂ। ਮੈਂ ਸੋਚਦਾ ਕਿ ਜਿਹੜੇ ਹੁਕਮਨਾਮੇ ਇਹਨਾਂ ਨੇ ਇਸ਼ੂ ਕੀਤੇ ਨੇ, ਉਹ ਹੁਕਮਨਾਮੇ ਦੀ ਇੰਪਲੀਮੈਂਟੇਸ਼ਨ ਇਹਨਾਂ ਦੀ ਕੜੀ ਨਜ਼ਰਾਂ ਵਿੱਚ ਹੋਣੀ ਚਾਹੀਦੀ ਹੈ। ਜਿਹੜੇ ਜਥੇਦਾਰਾਂ ਨੇ ਇਸ਼ੂ ਕੀਤੇ ਹੈ, ਉਹ ਉਦੋਂ ਤੱਕ ਉਹਨਾਂ ਨੂੰ ਉਹਦੇ ਵਿੱਚ ਇਨਵੋਲਵ ਰਹਿਣਾ ਚਾਹੀਦਾ ਜਦੋਂ ਤੱਕ ਉਹਨਾਂ ਦੀ ਇੰਪਲੀਮੈਂਟੇਸ਼ਨ ਨਹੀਂ ਹੋ ਜਾਂਦੀ। ਜਦੋਂ ਇਹ ਗੱਲ ਹੋਏਗੀ, ਜਦੋਂ ਉਹਨਾਂ ਦੀ ਇੱਥੋਂ ਪਤਾ ਲੱਗੇਗਾ ਵੀ ਉਹਨਾਂ ਦੀ ਕੀ ਸਿੰਸੈਰਿਟੀ ਹੈ। ਦੂਸਰੀ ਗੱਲ ਇਹ ਹੈ, ਜਿਹੜਾ ਹੁਕਮਨਾਮਾ ਹੈ ਇੱਕ ਵਾਰੀ ਜੇ ਇਸ਼ੂ ਹੋ ਜਾਏ, ਜਿਵੇਂ ਇਹਨਾਂ ਨੇ ਆਪਣਾ ਭਾਈ ਹਰਸਿਮਰਨ ਸਿੰਘ ਹੋਰਾਂ ਨੇ ਕਿਹਾ, ਫਸੀਲ ਤੋਂ ਹੁਕਮਨਾਮਾ ਜਿਹੜਾ ਇਸ਼ੂ ਹੁੰਦਾ ਹੈ ਉਹ ਬਦਲਿਆ ਹੀ ਨਹੀਂ ਜਾ ਸਕਦਾ। ਇਹਨਾਂ ਨੇ ਕਿਹਾ ਨਾ ਕਿ ਬੰਦ ਕਮਰਿਆਂ ਵਿੱਚ ਜਾਂ ਕੋਈ, ਮੈਂ ਕਹਿਣਾ ਉਹ ਬਦਲਿਆ ਹੀ ਨਹੀਂ ਜਾ ਸਕਦਾ। ਔਰ ਜੇ ਕੋਈ ਬੜੀ ਐਸੀ ਮਜਬੂਰੀ ਆ ਜਾਏ ਬਹੁਤ ਕੋਈ ਕਿ ਵੀ ਇਹ ਬਦਲਣੀ ਹੈ ਜਾਂ ਕੋਈ ਇਹਦੇ ਵਿਚਾਰ ਕਰਨੀ ਹੈ, ਤਾਂ ਉਹ ਇੱਕ ਪ੍ਰੋਪਰ ਪ੍ਰੋਸੀਜਰ ਨਾਲ ਹੋ ਸਕਦਾ ਹੈ। ਜਿਹੜਾ ਨਾ ਕੋਈ ਪ੍ਰੋਸੀਜਰ ਅਡਾਪਟ ਕੀਤਾ ਗਿਆ, ਤਿੰਨ ਦਿਨ ਦਾ ਟਾਈਮ ਸੀਗਾ, ਉਹਨਾਂ ਨੇ ਪੰਦਰਾਂ ਦਿਨ ਦਾ ਟਾਈਮ ਮੰਗਿਆ, ਇਹਨਾਂ ਨੇ ਵੀਹ ਦਿਨ ਦਾ ਟਾਈਮ ਦੇ ਦਿੱਤਾ। ਜਦੋਂ ਇਸ ਤਰ੍ਹਾਂ ਦੀ ਇਹ ਚੀਜ਼ ਨੂੰ ਦੇਖੀਏ ਤੇ ਸ਼ੱਕ ਇੱਕ ਦਿਮਾਗ 'ਚ ਪੈਦਾ ਹੁੰਦਾ ਹੈ ਵੀ ਕਿਤੇ ਕਿਤੇ ਜਥੇਦਾਰ ਵੀ ਜਿਹੜੇ ਹੈ, ਉਹਨਾਂ ਦੀ ਵੀ ਤਾਂ ਕੋਈ ਨਾਲ ਨਾਲ ਕੋਈ ਰਲੀ ਮਿਲੀ ਗੱਲਬਾਤ ਨਹੀਂ ਹੈ। ਸੋ ਇਸ ਕਰਕੇ ਮੈਂ ਸਿਰਫ ਆਪਣੀ ਗੱਲ ਪੂਰੀ ਕਰਨ ਲੱਗਾ ਕਿ ਸਾਨੂੰ ਜਿਹੜੀ ਦਸ਼ਾ ਹੈ ਨਾ, ਦਸ਼ਾ ਦਸ਼ਾ ਤੇ ਸਾਰਿਆਂ ਨੂੰ ਪਤਾ ਹੈ, ਇਹਨਾਂ ਨੇ ਦੱਸ ਵੀ ਦਿੱਤੀ ਹੈ, ਬਾਕੀ ਸਾਰਿਆਂ ਨੂੰ ਦਸ਼ਾ ਪਤਾ ਹੈ। ਹੁਣ ਦਿਸ਼ਾ ਦੀ ਗੱਲ ਹੈ। ਦਿਸ਼ਾ ਦਾ ਜਿਹੜਾ ਸਵਾਲ ਹੈ ਉਹ ਇਹ ਹੈ ਕਿ ਸਾਨੂੰ ਇਹਨਾਂ ਨਾਲ ਕੋਆਪਰੇਟ ਕਰਕੇ ਜਿਹੜੇ ਜਥੇਦਾਰ ਨੇ ਇਹਨਾਂ ਨੂੰ ਕਹਿਣਾ ਚਾਹੀਦਾ, ਭਾਈ ਇਹਨੂੰ ਤੁਸੀਂ ਆਪਣੀ ਅਗਵਾਈ ਵਿੱਚ, ਆਪਣੀ ਨਿਗਰਾਨੀ ਵਿੱਚ ਇਹ ਕਰਾਓ ਜਿਹੜੀ ਨਵੀਂ ਪਾਰਟੀ ਬਣਨੀ ਹੈ। ਦੇਖੋ, ਇਹਨਾਂ ਦੇ ਇੱਕ ਆਦੇਸ਼ 'ਚ ਇੱਕ ਹੋਰ ਬੜੀ ਵੱਡੀ ਉਹਦੇ 'ਚ ਘਾਟ ਹੈ। ਇਹਨਾਂ ਨੇ ਉਹਦੇ 'ਚ ਇੱਕ ਚੀਜ਼ ਇਹ ਲਿਖ ਦਿੱਤੀ ਹੈ। ਦੇਖੋ, ਪਹਿਲੇ ਤਾਂ ਇੱਕ ਗੱਲ ਇਹਨਾਂ ਨੇ ਇਹ ਕਰਤੀ, ਮੈਂ ਇੱਥੇ ਸਿਰਫ ਦੋ ਮਿੰਟ ਵਾਸਤੇ ਇਹ ਗੱਲ ਕਰਾਂਗਾ, ਵਿਰਸਾ ਸਿੰਘ ਵਲਟੋਹੇ ਨੂੰ ਦਸ ਸਾਲਾਂ ਵਾਸਤੇ ਪਾਰਟੀ ਚੋਂ ਕੱਢਿਆ ਜਾ ਸਕਦਾ ਹੈ ਔਰ ਪੋਲੀਟੀਕਲ ਬੰਦੇ ਵਾਸਤੇ ਸਭ ਤੋਂ ਵੱਡੀ ਸਜ਼ਾ ਇਹ ਹੈ ਕਿ ਉਹਨੂੰ ਪੋਲੀਟੀਕਲੀ ਜਿਹੜਾ ਹੈਗਾ ਉਹਦੇ ਉਹਨੂੰ ਸਜ਼ਾ ਦਿੱਤੀ ਜਾਵੇ। ਤੇ ਸੁਖਬੀਰ ਸਿੰਘ ਤੇ ਹੋਰ ਇਹਨਾਂ ਨੇ ਜਿਹੜੇ ਜਿਹੜੇ ਵੱਡੇ ਵੱਡੇ ਗੁਨਾਹ ਕੀਤੇ ਹੈ, ਇਹਨਾਂ ਦੇ ਕੱਢਣ ਦੀ ਕਿਧਰੇ ਗੱਲ ਹੀ ਨਹੀਂ ਆਈ। ਚਲੋ ਇਸ ਗੱਲ ਨੂੰ ਇੱਕ ਪਾਸੇ ਰੱਖ ਦਈਏ। ਰਾਜਸੀ ਅਗਵਾਈ ਦਾ ਉਹਨਾਂ ਨੇ ਇਹ ਕਿਹਾ ਕਿ ਵੀ ਇਹਨਾਂ ਨੇ ਆਪਣਾ ਮੋਰਲ ਰਾਈਟ ਜਿਹੜਾ ਇਹਨਾਂ ਦਾ ਖਤਮ ਹੋ ਗਿਆ, ਇਹ ਹੁਣ ਰਾਜਸੀ ਅਗਵਾਈ ਕਰਨ ਦੇ ਯੋਗ ਨਹੀਂ। ਇਸ ਚੀਜ਼ ਤੇ ਪਹਿਰਾ ਦਿੱਤਾ ਜਾਣਾ ਚਾਹੀਦਾ ਕਿ ਵੀ ਰਾਜਸੀ ਅਗਵਾਈ ਕਰਨ ਦੇ ਯੋਗ ਨਹੀਂ ਤੇ ਜਿਹੜੀ ਨਵੀਂ ਭਰਤੀ ਹੈ ਉਹ ਹੋਵੇ। ਦੂਸਰੀ, ਇਹਨਾਂ ਦੇ ਆਰਡਰ ਵਿੱਚ ਇੱਕ ਚੀਜ਼ ਹੋਰ ਲਿਖੀ ਹੈ, ਉਹ ਇਹ ਲਿਖੀ ਹੈ ਕਿ ਪੁਰਾਣੇ ਡੈਲੀਗੇਟ ਤੇ ਨਵੇਂ ਡੈਲੀਗੇਟ। ਜਦੋਂ ਢਾਂਚਾ ਭੰਗ ਹੋ ਗਿਆ, ਨਵੀਂ ਮੈਂਬਰਸ਼ਿਪ ਹੋ ਗਈ, ਤੇ ਡੈਲੀਗੇਟ ਤਾਂ ਸਾਰੇ ਨਵੇਂ ਬਣਨੇ ਆ, ਪੁਰਾਣੇ ਡੈਲੀਗੇਟ ਵਿੱਚ ਕਿੱਥੋਂ ਆ ਗਏ? ਸੋ ਇੱਥੇ ਇਹ ਵੀ ਗੱਲ ਜ਼ੋਰ ਦੇਣ ਵਾਲੀ ਹੈ ਕਿ ਮੈਂਬਰ ਜਿਹੜੇ ਬਣਨ ਉਹ ਸਟ੍ਰਿਕਟਲੀ ਕਮੇਟੀ ਉਹਨੂੰ ਓਵਰਸੀ ਕਰੇ, ਨਾਲ ਹੀ ਜਿਹੜੇ ਜਥੇਦਾਰ ਨੇ ਇਹਨਾਂ ਦੀ ਨਿਗਰਾਨੀ ਹੇਠ ਹੋਵੇ, ਤਾਂ ਜੋ, ਕਿਉਂਕਿ ਦੇਖੋ ਜਿਹੜੀ ਗੱਲ ਇੱਥੇ ਹੁਣੇ ਵਿਚਾਰ ਹੋਈ ਹੈ ਕਿ ਇਹਨਾਂ ਵਾਸਤੇ ਸਭ ਕੁਝ ਸਿਆਸੀ ਹੈ, ਧਰਮ ਇਹਨਾਂ ਵਾਸਤੇ ਹੈ ਹੀ ਨਹੀਂ। ਜੇ ਧਰਮ ਦਾ ਕੁੰਡਾ ਇਹਨਾਂ ਦੇ ਸਿਰ ਤੇ ਹੁੰਦਾ ਤੇ ਅੱਜ ਦੇ ਹਾਲਾਤ ਨਾ ਬਣਦੇ। ਇਹਨਾਂ ਨੇ ਬਾਦਲ ਪਰਿਵਾਰ ਨੇ, ਕਿਉਂ ਮੈਂ ਇਹਦੇ 'ਚ ਕਾਫੀ ਇਨਵੋਲਵ ਰਿਹਾ, ਮੈਂ ਬਹੁਤ ਨੇੜਿਓਂ ਦੇਖਿਆ, ਬਾਦਲ ਪਰਿਵਾਰ ਨੇ ਅਕਾਲ ਤਖਤ ਸਾਹਿਬ ਨੂੰ, ਇਹ ਅੱਜ ਦੀ ਗੱਲ ਨਹੀਂ ਹੈ, ਜਦੋਂ ਗਿਆਨੀ ਪੂਰਨ ਸਿੰਘ ਨੂੰ ਬਦਲਿਆ, ਜਦੋਂ ਇਹਨਾਂ ਨੂੰ ਬਦਲਿਆ ਸੀ ਨਾ ਬਾਈ ਰਣਜੀਤ ਸਿੰਘ ਨੂੰ, ਤੇ ਗਿਆਨੀ ਪੂਰਨ ਸਿੰਘ ਨੂੰ ਜਦੋਂ ਇਹਨਾਂ ਨੇ ਬਿਠਾਇਆ ਸੀਗਾ, ਉਦੋਂ ਵੀ ਮੈਂ ਉੱਥੇ ਸ਼ਾਮਲ ਸੀ ਔਰ ਮੈਨੂੰ ਬਾਦਲ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਕਿਸੇ ਤਰੀਕੇ ਨਾਲ ਵੀ ਗਿਆਨੀ ਰਣਜੀਤ ਸਿੰਘ ਨਾਲ ਸਾਡੀ ਮੀਟਿੰਗ ਕਰਾਓ। ਜਦੋਂ ਪਾਵਰ 'ਚ ਆਏ, ਕਹਿੰਦੇ ਗਿਆਨੀ ਰਣਜੀਤ ਸਿੰਘ ਨਾਲ ਸਾਡੀ ਮੀਟਿੰਗ ਕਰਾਓ, ਭਾਈ ਰਣਜੀਤ ਸਿੰਘ ਨਾਲ। ਭਾਈ ਰਣਜੀਤ ਸਿੰਘ ਕੋਲ ਮੈਂ ਗਿਆ, ਮੈਂ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਜੀ ਇਸ ਤਰ੍ਹਾਂ ਇਸ ਤਰ੍ਹਾਂ ਵੀ ਉਹ ਤੁਹਾਡੇ ਨਾਲ ਮੀਟਿੰਗ ਕਰਨਾ ਚਾਹੁੰਦੇ ਆ। ਭਾਈ ਰਣਜੀਤ ਸਿੰਘ ਨੇ ਮੈਨੂੰ ਕੋਰਾ ਜਵਾਬ ਦਿੱਤਾ, ਉਹ ਕਹਿੰਦੇ ਕਾਹਦੀ ਮੀਟਿੰਗ?
ਮੇਰੀ ਮੈਂ ਕਾ ਕਾਹਨੂੰ ਮੀਟਿੰਗ ਕਰਾਂ ਉਹਨਾਂ ਨਾਲ? ਮੇਰਾ ਜਿਹੜਾ ਖੇਤਰ ਹੈ ਉਹ ਵੱਖਰਾ ਹੈ, ਉਹਨਾਂ ਖੇਤਰ ਵੱਖਰਾ ਹੈ, ਸਿਆਸੀ ਖੇਤਰ 'ਚ ਹੈਗੇ ਉਹ ਰਹਿਣ, ਪਰ ਮੈਂ ਉਹਨਾਂ ਨਾਲ ਕੋਈ ਮੀਟਿੰਗ ਨਹੀਂ ਕਰਨੀ। ਉਹਦੇ ਬਾਅਦ ਜੋ ਡਰਾਮਾ ਰਚਿਆ ਗਿਆ, ਜਿਹਦੇ 'ਚ ਵਿਰਸਾ ਸਿੰਘ ਵਲਟੋਹਾ ਵੀ ਸੀਗਾ, ਜਿਹਦੇ 'ਚ ਅਮਰਜੀਤ ਸਿੰਘ ਚਾਵਲਾ ਵੀ ਸੀ, ਇਹਨਾਂ ਨੇ ਉੱਥੇ ਅਕਾਲ ਤਖਤ ਸਾਹਿਬ ਤੇ ਭਾਈ ਰਣਜੀਤ ਸਿੰਘ ਦੀ ਜਗ੍ਹਾ ਤੇ ਗਿਆਨੀ ਪੂਰਨ ਸਿੰਘ ਨੂੰ ਜਥੇਦਾਰ ਬਣਾਇਆ। ਸੋ ਇਹਨਾਂ ਦਾ ਪਹਿਲੇ ਤੋਂ ਇਹ ਟਾਰਗੇਟ ਸੀ ਵੀ ਕਿਸੇ ਤਰੀਕੇ ਨਾਲ ਧਰਮ ਨੂੰ ਆਪਣੀ ਕੁਰਸੀਆਂ ਵਾਸਤੇ, ਆਪਣੀ ਸਿਆਸਤ ਵਾਸਤੇ ਵਰਤਿਆ ਜਾਵੇ, ਔਰ ਉਹਦਾ ਰਿਜ਼ਲਟ ਅੱਜ ਅਸੀਂ ਦੇਖ ਰਹੇ ਹਾਂ। ਬਸ ਮੇਰੀ ਇੰਨੀ ਬੇਨਤੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।